Patiala ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਪਾਤੜਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚੋਣ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ 1 ਤਾਰੀਖ ਨੂੰ ਪੂਰੇ ਪੰਜਾਬ ਦੇ ਵਿੱਚ 13-0 ਆਪ ਪਾਰਟੀ ਨੂੰ ਜਿਤਾ ਕੇ ਲੋਕ ਸਭਾ 'ਚ ਭੇਜੋ। ਉਸਕੇ ਬਾਅਦ ਪੰਜਾਬ ਨੂੰ ਮੈਂ ਸੋਨੇ ਦੀ ਚਿੜੀਆ ਬਣਾ ਦਾਂਗਾ। ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਲਗਾਤਾਰ ਮਿਲੇਗੀ, ਪੰਜਾਬ ਦੇ ਕਿਸਾਨਾਂ ਨੂੰ ਨਹਿਰੀ ਪਾਣੀ ਮਿਲੇਗਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮੇਰੇ ਵੱਲੋਂ ਦਿੱਤੇ ਜਾਣਗੇ।
ਲੇਕਿਨ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕਿਸੇ ਵੀ ਪੱਤਰਕਾਰ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਕਹਿੰਦੇ ਕੈਮਰਾ ਲੈ ਕੇ ਅੰਦਰ ਨਹੀਂ ਆਣਾ।
2500 ਪੈਨਸ਼ਨ ਕਹਿ ਕੇ ਭਗਵੰਤ ਮਾਨ ਨੇ ਸਾਨੂੰ ਨਹੀਂ ਪਾਈ ਹੈਗੀ। ਅਸੀਂ ਗਰੀਬ ਬੰਦੇ, ਅਸੀਂ ਕੋਠਿਆਂ ਬਦਲੇ ਦਿਹਾੜੀ ਮਿਹਨਤ, ਸਾਡੇ ਬੰਦੇ ਮਰੇ ਨੇ।
ਤੁਹਾਡੇ ਪੈਨਸ਼ਨ ਲਈ ਨਹੀਂ?
ਨਾ, ਕੋਈ ਲਾਈ ਨਹੀਂ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ।
ਫਿਰ ਅੱਜ ਕੀ ਲੈਣ ਆਏ ਉੱਥੇ?
ਅੱਜ ਸਾਨੂੰ ਸਰਪੰਚ ਲਿਆਇਆ ਤੇ ਅਸੀਂ ਆ ਗਏ।
ਸਾਨੂੰ ਕਹਿ ਕੇ ਲਿਆਇਆ ਵੀ ਆਪਾਂ ਹੱਲ ਹੋ ਜਾ, ਕੋਈ ਸਰਪੰਚ ਦਾ ਹੋ ਜਾਏ। ਸਰਪੰਚ ਨੂੰ ਨਹੀਂ ਕੋਈ ਮਿਲਿਆ, ਗ੍ਰਾਂਟ ਨਹੀਂ ਮਿਲੀ ਕੋਈ, ਉਹਨੂੰ ਕੁਛ ਨਹੀਂ ਮਿਲਿਆ ਤੇ ਸਾਨੂੰ ਇੱਕ ਇਸ ਤਰ੍ਹਾਂ ਲਿਆਏ ਨੇ ਬਈ।
ਤੁਹਾਨੂੰ 1000 ਰੁਪਏ ਮਿਲੇ ਗਏ ਤੇ ਸਰਕਾਰ?
ਨਾ, ਸਰਕਾਰ ਵੱਲੋਂ ਸਾਨੂੰ ਕੁਛ ਵੀ ਨਹੀਂ ਮਿਲਿਆ, ਨਾ 1000 ਰੁਪਇਆ ਮਿਲਿਆ, ਨਾ 2500 ਮਿਲਿਆ।
ਪੈਨਸ਼ਨ ਵੀ ਨਹੀਂ ਵਧਾਈ ਤੁਹਾਡੀ?
ਨਾ, ਵਧਾਈ ਨਹੀਂ। ਆਖਿਆ ਆਹ ਮਹੀਨੇ ਵਧਾ ਦੇ, ਆਹ ਮਹੀਨੇ ਵਧਾ ਦੇ।
ਹਰ ਮਹੀਨੇ ਕਹਿ ਦਿੰਦੇ ਆ।
ਕੋਈ ਨਹੀਂ ਮਹੀਨੇ ਮੂਨੇ।
ਡਾਕਟਰ ਬਲਬੀਰ ਸਿੰਘ ਆਪਣੇ ਉਮੀਦਵਾਰ ਨੇ, ਸਿਹਤ ਮੰਤਰੀ ਵੀ ਨੇ, ਉਹਨਾਂ ਕੋਲੇ ਕੰਮ ਕਰਨ ਦਾ ਤਜਰਬਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਤਜਰਬਾ ਹੈ, ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਜਰਬਾ ਹੈ। ਉਸੇ ਤਜਰਬੇ ਕਰਕੇ ਇਹਨਾਂ ਨੂੰ ਉਮੀਦਵਾਰ ਚੁਣਿਆ। ਸੋ ਵੀਰੋ, ਭਾਜਪਾ ਵਾਲੇ ਤਾਂ ਉਹੀ ਬੀਜ ਸਿੱਟ ਕੇ ਦੇਖਣ ਆਏ ਹੋਏ ਨੇ ਐਤਕੀ ਵੀ ਕਿਤੇ ਹੁੰਦਾ ਉਹ ਕੋਈ ਦਾਣਾ ਕਿ ਨਹੀਂ। ਉਹਨਾਂ ਦਾ ਤਾਂ ਨਿਬੜਿਆ ਪਿਆ ਕੰਮ। ਪਾਰਟੀ ਰਹਿ ਗਈ ਇੱਕ, ਜਿਹੜੀ ਤੁਹਾਡੀ ਆਪਦੀ ਹੈ, ਤੁਹਾਡੀ ਆਪਣੀ ਸਰਕਾਰ ਹੈ। ਆ 13-0, 4 ਤਰੀਕ ਨੂੰ 13-0 ਕਰ ਦੋ, ਉਦੋਂ ਅਗਲੇ 3 ਸਾਲ ਤੁਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਂਦਾ ਮੈਂ ਦਿਖਾਊਂਗਾ। ਬਿਜਲੀ ਦੇ ਬਿੱਲ ਆਉਂਦੇ ਆਉਣੋਂ ਹਟ ਗਏ, ਖੇਤਾਂ ਵਾਲੀ ਬਿਜਲੀ ਫੁੱਲ ਹੈ, ਦਿਨੇ ਆਉਂਦੀ ਹੈ, ਜਨਰੇਟਰਾਂ ਵਾਸਤੇ ਡੀਜ਼ਲ ਖਰੀਦਣ ਦੀ ਲੋੜ ਨਹੀਂ ਪਈ। ਇਹ ਉਹੀ ਬੰਦਾ ਕਰ ਸਕਦਾ ਜਿਹਨੇ ਆਪ ਨੱਕੇ ਵੱਢੇ ਹੋਣ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖ ਲਓ ਨੱਕਾ ਕੀ ਹੁੰਦਾ, ਉਹ ਕਹਿੰਦਾ ਨਾਕਾ ਤਾਂ ਸੁਣਾ ਹੈ, ਨੱਕਾ ਨਹੀਂ ਪਤਾ। ਕੱਸੀਆਂ ਦਾ ਪਾਣੀ ਆ ਰਿਹਾ ਹੈ, ਕੋਈ 25 ਸਾਲ ਬਾਅਦ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਦੇਖਿਆ ਜੀ। ਦੇਖਦੇ ਜਾਓ ਤੁਸੀਂ।
ਪਾਣੀ ਆਊਗਾ ਕੱਸੀਆਂ 'ਚ, 60-62% ਤੇ ਪਹੁੰਚ ਗਏ, 70-80 ਤੇ ਲੈ ਕੇ ਜਾਣਾ ਹੈ। ਜਦੋਂ ਨਹਿਰੀ ਪਾਣੀ ਨਾਲ ਖੇਤਾਂ 'ਚ ਪਾਣੀ ਲੱਗਣ ਲੱਗ ਗਿਆ, ਮੋਟਰਾਂ ਬੰਦ ਹੋਣਗੀਆਂ। 14.5 ਲੱਖ ਟਿਊਬਵੈੱਲ ਹੈ, ਬੰਦ ਹੋਣਗੇ, ਥੱਲੋਂ ਪਾਣੀ ਤਹਾਂ ਆਊਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਬਚਨ ਵੀ ਥੋੜਾ ਜਿਹਾ ਨਿਭਾ ਦਾਂਗੇ। ਤੇ 18,000 ਕਰੋੜ ਦੀ ਸਬਸਿਡੀ ਹੈ ਮੋਟਰਾਂ ਦੀ। ਜੇ 5-7 ਲੱਖ ਟਿਊਬਵੈੱਲ ਬੰਦ ਹੋ ਗਿਆ, 6-7 ਹਜ਼ਾਰ ਕਰੋੜ ਬਚ ਜਾਊਗਾ ਤੇ ਉਹਦੇ ਚੋਂ 5500 ਕਰੋੜ ਲੱਗਣਾ, ਸਿਰਫ 5500 ਰੁਪਏ ਕਰੋੜ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਏ ਵਾਲੀ ਗਰੰਟੀ ਸੀ, ਉਹ ਪੂਰੀ ਕਰੂੰਗਾ ਫਿਰ ਇਹ ਤੋਂ ਬਾਅਦ। ਸੋ ਤੁਹਾਡੀ ਅਨਾਜ ਮੰਡੀ ਬਾਹਰ ਕੱਢਣੀ ਹੈ। ਬਹੁਤ ਸਾਰੇ ਕਸਬੇ ਇਦਾਂ ਦੇ ਨੇ ਕਿ ਮੰਡੀਆਂ ਵਿੱਚ ਆ ਗਈਆਂ ਸ਼ਹਿਰ ਦੇ, ਟ੍ਰੈਫਿਕ ਤੇ ਓਵਰ ਜਿਹੜੇ ਕਰਾਊਡਡ ਹੋ ਜਾਂਦਾ ਕੰਮ, ਮੰਡੀਆਂ ਫੁੱਲ ਹੋ ਜਾਂਦੀਆਂ ਨੇ। ਬਾਹਰ ਖੁੱਲੇ ਏਰੀਏ 'ਚ ਬਣਾ ਕੇ ਮੰਡੀ ਦਾ ਪ੍ਰਸਤਾਵ ਚੱਲਦਾ ਹੈ। ਲੋਕਾਂ ਨੂੰ ਪੁੱਛਾਂਗੇ ਕਿ ਕਿਹੜੇ ਪਾਸੇ ਜ਼ਿਆਦਾ ਫਸਲ ਆਉਂਦੀ ਹੈ, ਕਿ ਜਿੱਧਰਲੇ ਪਾਸੇ ਆਪ ਹੀ ਸਰਕਾਰ ਜ਼ਮੀਨ ਦਾ ਪ੍ਰਬੰਧ ਕਰੂਗੀ, ਤਾਂ ਕਿ ਮੰਡੀ ਨਾ ਕਿਸਾਨਾਂ ਨੂੰ ਕੋਈ ਦਿੱਕਤ ਆਵੇ। ਲੇਟੈਸਟ ਨਵੀਆਂ ਮੰਡੀਆਂ, ਜਿੱਥੇ ਪੀਣ ਵਾਲੇ ਪਾਣੀ ਦਾ, ਬਾਥਰੂਮ ਦਾ, ਜਿੱਥੇ ਬਹਿ ਕੇ ਛਾਵੇਂ ਬੈਠਣ ਦਾ ਪ੍ਰਬੰਧ ਹੋਵੇ, ਐਨ ਲੇਟੈਸਟ ਮੰਡੀਆਂ ਬਣਾਵਾਂਗੇ। ਲੋਕ ਦੇਖਣ ਆਇਆ ਕਰਨਗੇ ਵੀ ਆ ਪੰਜਾਬ ਦੀਆਂ ਮੰਡੀਆਂ ਦੇਖਣ ਆਇਆ ਵੀ ਕਿਹੋ ਜਿਹੀਆਂ ਨੇ। ਉਹ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਪੰਜਵੇਂ ਨੰਬਰ ਤੇ ਆਪਣਾ ਬਟਨ ਹੈ, ਬਟਨ ਪੰਜਵੇਂ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.